ਹੈਲੋ ਦੋਸਤੋ, ਕੀ ਹਾਲ ਚਾਲ ਤੁਹਾਡੇ? ਹੋਰ ਸਾਰੇ ਠੀਕ ਠਾਕ ਹੋ ਜੀ? ਪਰਮਾਤਮਾ ਠੀਕ ਹੀ ਰੱਖੇ ਸਾਰਿਆਂ ਨੂੰ ਜੀ। ਤੇ Avneet Vlog ਚੈਨਲ ਤੁਹਾਡਾ ਸਵਾਗਤ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅਸੀਂ ਤੁਹਾਡੇ ਵਾਸਤੇ ਵਧੀਆ ਵਧੀਆ ਵਲੌਗ ਬਣਾਉਂਦੇ ਰਹਿੰਦੇ ਹਾਂ। ਵਲੌਗ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਜੀ ਹੁਣ ਮੇਰੀ ਮੰਮੀ ਡੁੰਗਣ ਲੱਗੀ ਆ ਮੇਥਰੇ।
ਹਾਂਜੀ, ਤੇ ਆਪਾਂ ਨਾ ਪਰੌਂਠਿਆਂ ਵਾਸਤੇ ਮੇਥਰੇ ਲਏ ਸੀਗੇ ਤੇ ਇਹਨਾਂ ਨੂੰ ਮੈਂ ਨਾ ਧੋ ਕੇ ਸੁੱਕਣੇ ਪਾਤਾ ਸੀਗਾ ਵਧੀਆ। ਧੋ ਕੇ ਜੇ ਸੁੱਕਣੇ ਪਾ, ਮੈਂ ਨਾ ਕੱਟਣ ਤੋਂ ਪਹਿਲਾਂ ਧੋ ਲੈਂਦੀ ਹੁੰਦੀ ਆ, ਫਿਰ ਧੋ ਕੇ ਨਾ ਮਿੱਟੀ ਮੁੱਟੀ ਵਧੀਆ ਲਹਿ ਜਾਂਦੀ ਹੁੰਦੀ ਆ ਤੇ ਵਧੀਆ ਇਹ ਸੁੱਕ ਵੀ ਗਏ। ਤੇ ਹੁਣ ਆਪਾਂ ਇਹਨਾਂ ਨੂੰ ਡੁੰਗ ਲਾਂਗੇ ਤੇ ਆਪਾਂ ਇਹਦੇ ਫੁੱਲ ਫੁੱਲ ਜਿਹੇ ਤੋੜ ਲਾਂਗੇ। ਮੈਂ ਪਾਲਕ ਹੋਵੇ ਚਾਹੇ ਸਾਗ ਹੋਵੇ ਤੇ ਆਹ ਮੇਥਰੇ ਹੋਣ, ਇਹਨਾਂ ਨੂੰ ਮੈਂ ਸਾਰਿਆਂ ਨੂੰ ਪਹਿਲਾਂ ਧੋ ਲੈਂਦੀ ਹੁੰਦੀ ਆ ਤੇ ਧੋ ਕੇ ਤੇ ਫੇਰ ਹੀ ਮੈਂ ਇਹਨਾਂ ਨੂੰ ਕੱਟਦੀ ਹੁੰਦੀ ਆ। ਫਿਰ ਨਾ ਰੇਤਾ ਮਿੱਟੀ ਜਿਹੜਾ ਵੀ ਹੁੰਦਾ ਗਾ ਉਹ ਵਧੀਆ ਲਹਿ ਜਾਂਦਾ। ਜਦੋਂ ਆਪਾਂ ਪਹਿਲਾਂ ਉਹ ਕਰ ਲੈਂਦੇ ਨਾ, ਕੱਟ ਲੈਂਦੇ ਤੇ ਫੇਰ ਆਪਾਂ ਧੋ ਲੈਂਦੇ ਹੈਗੇ ਆ, ਤੇ ਫਿਰ ਰੇਤਾ ਮਿੱਟੀ ਵਿੱਚ ਹੀ ਜਾ ਜਾਂਦਾ ਵਾ, ਚੁੰਬੜ ਜਿਹਾ ਜਾਂਦਾ ਨਾਲ, ਫਿਰ ਉਹ ਲਹਿੰਦਾ ਨੀ ਗਾ।
ਮੇਰੀ ਮੰਮੀ ਡੁੰਗੀ ਜਾਂਦੀ ਆ ਮੇਥਰੇ।
ਆਏ ਤੂੰ ਵੀ ਭੈਣੇ ਨਾਲ ਕਟਾ ਉਹ ਕਰਵਾ ਦੇ।
ਆਨੀ।
ਜਲਦੀ ਜਲਦੀ ਉਹ ਕਰ ਲਾਂਗੇ, ਡੁੰਗ ਲਾਂਗੇ ਛੇਤੀ।
ਕਿੰਨੇ ਸਾਰੇ ਮੇਥਰੇ ਦੇਖੋ।
ਤੇ ਹੋਰ ਤਾਂ ਹੀ ਨਾ ਮੁੜ ਕੇ ਟਾਈਮ ਲੱਗ ਜੂਗਾ। ਆ ਜਾ।
ਫਿਰ ਮੈਂ ਖੇਡਣਾ ਵੀ ਆ।
ਬਾਅਦ ਚ ਖੇਡ ਲਈ, ਮੁੜ ਕੇ ਬਾਅਦ ਚ ਖੇਡ ਲਈ, ਛੇਤੀ ਛੇਤੀ ਆਪਾਂ ਡੁੰਗ ਲਾਂਗੇ। ਹੈਲੋ।
ਹਾਂਜੀ, ਹੁਣ ਮੇਰੀ ਮੰਮੀ ਮਾਸੀ ਨਾਲ ਗੱਲ ਕਰਦੀ ਆ।
ਅੱਛਾ, ਹੋਰ ਕਿਵੇਂ ਪਿੰਦਰ, ਠੀਕ ਆ? ਹਾਂਜੀ, ਤੇ ਮੇਥੀ ਆਪਾਂ ਡੁੰਗ ਲਈ ਸੀਗੀ ਤੇ ਡੁੰਗ ਕੇ ਤੇ ਆਪਾਂ ਨਾ ਕਰਦ ਦੇ ਨਾਲ ਕੱਟ ਲਈ ਸੀਗੀ। ਦਾਤ ਨਾਲ ਵੀ ਆਪਾਂ ਕੱਟ ਸਕਦੇ ਆ, ਜਿਹੜਾ ਟੋਕਾ ਹੁੰਦਾ ਛੋਟਾ ਸਾਗ ਕੱਟਣ ਵਾਲਾ, ਉਹਦੇ ਨਾਲ ਵੀ ਆਪਾਂ ਕੱਟ ਸਕਦੇ ਆ। ਵੈਸੇ ਮੈਂ ਕਰਦ ਦੇ ਨਾਲ ਹੀ ਕੱਟੀ ਆ। ਤੇ ਹੁਣ ਆਪਾਂ ਜਿੰਨੀ ਕੁ ਆਪਣੀ ਫੈਮਿਲੀ, ਉਸੇ ਹਿਸਾਬ ਨਾਲ ਆਪਾਂ ਪਰਾਤ ਦੇ ਵਿੱਚ ਆਟਾ ਛਾਣ ਲਿਆ ਗਾ। ਤੇ ਹੁਣ ਆਪਾਂ ਕੱਟੀ ਹੋਈ ਮੇਥੀ ਪਾ ਦਾਂਗੇ। ਮੈਂ ਆਖਿਆ ਨਾ ਚੱਲ ਆਪਾਂ ਤੁਹਾਡੇ ਨਾਲ ਵੀ ਇਹ ਰੈਸਪੀ ਸ਼ੇਅਰ ਕਰ ਲਈਏ। ਹੁਣ ਸਾਰੀ ਮੇਥੀ ਆਪਾਂ ਪਾਤੀ ਹੈ। ਹੁਣ ਆਪਾਂ ਨਾ ਇੱਕ ਹਰੀ ਮਿਰਚ ਤੇ ਇੱਕ ਪਿਆਜ਼ ਤੇ ਅਦਰਕ ਤੇ ਲਸਣ, ਇਹਨਾਂ ਨੂੰ ਆਪਾਂ ਚੌਪਰ ਦੇ ਵਿੱਚ ਵਧੀਆ ਚੌਪ ਕਰ ਲਿਆ ਸੀਗਾ। ਚੌਪਰ ਦੇ ਵਿੱਚ ਆਪਾਂ ਵਧੀਆ ਚੌਪ ਕਰ ਲਿਆ ਗਾ, ਇਹ ਵੀ ਆਪਾਂ ਪਾ ਦਾਂਗੇ। ਕਰਦ ਦੇ ਨਾਲ ਆਪਾਂ ਬਰੀਕ ਬਰੀਕ ਕੱਟ ਕੇ ਵੀ ਪਾ ਸਕਦੇ ਹਾਂ, ਇਸ ਤਰ੍ਹਾਂ ਚੌਪ ਕਰਕੇ ਵੀ ਆਪਾਂ ਪਾ ਸਕਦੇ ਹਾਂ। ਤੇ ਜੇ ਅਦਰਕ ਲਸਣ ਨਹੀਂ ਵੀ ਤੁਹਾਨੂੰ ਪਸੰਦ ਨਾ, ਤੇ ਤੁਸੀਂ ਇਹਨੂੰ ਹਟਾ ਵੀ ਸਕਦੇ ਆ। ਕਈ ਵਾਰ ਕਈਆਂ ਨੂੰ ਨਹੀਂ ਪਸੰਦ ਹੁੰਦਾ ਪਰੌਂਠਿਆਂ ਦੇ ਵਿੱਚ ਅਦਰਕ ਤੇ ਲਸਣ। ਨਾ ਪੁੱਤ ਹਟ ਜਾ, ਜਾ ਰੱਖ ਉੱਥੇ। ਆ ਵੀ ਲੈ ਜਾ ਢੱਕਣ। ਰਸੋਈ 'ਚ ਰੱਖ ਦੇ। ਹੁਣ ਆਪਾਂ ਮਸਾਲੇ ਐਡ ਕਰਾਂਗੇ। ਨਮਕ ਆਪਾਂ ਪਾਵਾਂਗੇ ਸਵਾਦ ਅਨੁਸਾਰ।
ਇਹ ਥੋੜਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ, ਅੱਧਾ ਚਮਚਾ ਆਪਾਂ ਪਾ ਦਾਂਗੇ ਗਰਮ ਮਸਾਲੇ ਦਾ, ਅੱਧਾ ਚਮਚਾ ਆਪਾਂ ਪਾ ਦਾਂਗੇ ਹਲਦੀ ਦਾ, ਅੱਧਾ ਚਮਚਾ ਆਪਾਂ ਪਾ ਦਾਂਗੇ ਪੀਸੀਆਂ ਲਾਲ ਮਿਰਚਾਂ। ਜਿੰਨਾ ਤੁਸੀਂ ਲਾਲ ਮਿਰਚਾਂ ਖਾਣਾ ਪਸੰਦ ਕਰਦੇ ਆ ਪਰੌਂਠਿਆਂ ਦੇ ਵਿੱਚ, ਉਸ ਹਿਸਾਬ ਨਾਲ ਤੁਸੀਂ ਮਸਾਲੇ ਐਡ ਕਰ ਲੈਣੇ ਆ। ਇੱਕ ਚਮਚਾ ਆਪਾਂ ਪਾ ਦਾਂਗੇ ਸਾਬਤ ਜੀਰਾ, ਅੱਧਾ ਕੁ ਚਮਚਾ ਆਪਾਂ ਪਾ ਦਾਂਗੇ ਚਾਟ ਮਸਾਲੇ ਦਾ। ਆ ਵੀ ਰੱਖ ਦਿਓ। ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ ਆਟੇ ਦੇ ਵਿੱਚ। ਇਹਨਾਂ ਨੂੰ ਹੁਣ ਆਪਾਂ ਵਧੀਆ ਜਿਹਾ ਮਿਲਾ ਲਿਆ ਗਾ। ਹੁਣ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਨਾ ਤੇ ਆਟਾ ਗੁੰਨ ਲਾਂਗੇ। ਆਟੇ ਨੂੰ ਆਪਾਂ ਨਾ ਹੀ ਜ਼ਿਆਦਾ ਸਖਤ ਰੱਖਾਂਗੇ ਤੇ ਨਾ ਹੀ ਜ਼ਿਆਦਾ ਆਪਾਂ ਨਰਮ ਰੱਖਾਂਗੇ। ਜਿਵੇਂ ਆਪਾਂ ਨਾਰਮਲੀ ਰੋਜ਼ਾਨਾ ਰੋਟੀ ਬਣਾਉਂਦੇ ਆ ਨਾ ਘਰ ਵਿੱਚ, ਉਵੇਂ ਜਿਹੀ ਰੱਖਾਂਗੇ ਆਪਾਂ। ਮੇਥੀ ਵਾਲੇ ਪਰੌਂਠੇ ਬਹੁਤ ਜ਼ਿਆਦਾ ਸਵਾਦ ਬਣਦੇ ਆ। ਅੱਜ ਨਾ ਮੇਰੇ ਬੱਚੇ ਕਹਿੰਦੇ ਕਿ ਸਾਨੂੰ ਅੱਜ ਫੇਰ ਬਣਾ ਕੇ ਦਿਓ ਮੇਥੀ ਵਾਲੇ ਪਰੌਂਠੇ, ਤੇ ਮੈਂ ਕਿਹਾ ਚੱਲ ਆਪਾਂ ਬਣਾ ਲੈਂਦੇ ਹਾਂ ਮੇਥੀ ਵਾਲੇ ਪਰੌਂਠੇ। ਵੈਸੇ ਹੁਣ ਸਰਦੀ ਜਾਂਦੀ ਆ ਤੇ ਸਰਦੀ ਦੇ ਨਾਲ ਨਾਲ ਸਾਗ, ਪਾਲਕ, ਮੇਥੀ ਵੀ ਜਾ ਵੜੂਗੀ। ਫਿਰ ਦੂਹਰੀ ਵਾਰ ਸਾਲ ਬਾਅਦ ਆਊਗੀ, ਸਾਲ ਤੋਂ ਯਾਨੀ ਕਿ 6 ਮਹੀਨਿਆਂ ਬਾਅਦ ਆਊਗੀ। ਵੀ ਜਦੋਂ ਦੂਹਰੀ ਵਾਰ ਸਰਦੀ ਆਊਗੀ, ਉਦੋਂ ਆਉਣਗੇ ਹੁਣ ਸਾਗ ਪਾਲਕ, ਫੇਰ ਹੀ ਆਪਾਂ ਖਾਵਾਂਗੇ ਹਨਾ ਮੇਥੀ ਵਾਲੇ ਪਰੌਂਠੇ। ਤੇ ਚੱਲ ਮੈਂ ਕਿਹਾ ਜਿੰਨਾ ਚਿਰ ਹੈਗੀ ਆਪਾਂ ਓਨਾ ਚਿਰ ਮੇਥੀ ਵਾਲੇ ਪਰੌਂਠੇ ਬਣਾਉਂਦੇ ਰਹਾਂਗੇ। ਇਹਨਾਂ ਨੂੰ ਆਪਾਂ, ਹੈਂ?
ਮੈਂ ਚ ਪਿਆਰ ਨਾਲ ਵਿਦਾ ਕਰਾਂਗੇ ਇਹਨਾਂ ਨੂੰ।
ਹਾਂ, ਬਾਅਦ ਚ ਪਿਆਰ ਨਾਲ ਵਿਦਾ ਕਰਾਂਗੇ ਵੀ। ਹਾਂਜੀ, ਆਪਾਂ ਆਟਾ ਗੁੰਨ ਲਿਆ, ਨਾ ਜ਼ਿਆਦਾ ਸਖਤ ਗੁੰਨਿਆ ਤੇ ਨਾ ਹੀ ਜ਼ਿਆਦਾ ਆਪਾਂ ਨਰਮ ਗੁੰਨਿਆ। ਤੇ ਹੁਣ ਆਪਾਂ ਇਹਨੂੰ 5 ਮਿੰਟ ਵਾਸਤੇ ਰੈਸਟ ਦਵਾ ਦਾਂਗੇ। ਰੈਸਟ ਆਪਾਂ ਤਾਂ ਦਵਾਵਾਂਗੇ ਨਾ, ਥੋੜਾ ਸੈੱਟ ਜਿਹਾ ਹੋ ਜਾਊਗਾ, ਫਿਰ ਪਰੌਂਠੇ ਆਪਣੇ ਵਧੀਆ ਬਣਨਗੇ। 5 ਮਿੰਟ ਆਪਾਂ ਆਟੇ ਨੂੰ ਨਾ ਰੈਸਟ ਦਵਾਤੀ ਆ ਤੇ ਹੁਣ ਆਪਾਂ ਸੁੱਕਾ ਆਟਾ ਲੈ ਲਿਆ ਗਾ। ਆਟੇ ਨੂੰ ਵੀ ਆਪਾਂ ਪਰਾਂਠੇ ਦੇ ਵਿੱਚ ਹੀ ਪਾ ਲਾਂਗੇ। ਹੁਣ ਜਿੱਡੇ ਵੱਡੇ ਆਪਾਂ ਪਰੌਂਠੇ ਬਣਾਉਣੇ ਆ, ਉਸ ਹਿਸਾਬ ਨਾਲ ਆਪਾਂ ਪੇੜਾ ਕਰ ਲਾਂਗੇ। ਆਪਾਂ ਜ਼ਿਆਦਾ ਵੱਡੇ ਵੀ ਨਹੀਂ ਬਣਾਉਂਦੇ ਤੇ ਜ਼ਿਆਦਾ ਛੋਟੇ ਵੀ ਨਹੀਂ ਬਣਾਉਂਦੇਗੇ। ਹੁਣ ਥੋੜਾ ਜਿਹਾ ਸੁੱਕਾ ਆਟਾ ਲਾ ਲਿਆ ਆਪਾਂ ਇਹ ਪੇੜੇ ਨੂੰ। ਇੱਧਰ ਆਪਾਂ ਗੈਸ ਤੇ ਤਵਾ ਰੱਖਤਾ ਗਾ ਤੇ ਗੈਸ ਆਪਾਂ ਔਨ ਕਰ ਲਿਆ ਗਾ। ਹੁਣ ਪੇੜੇ ਨੂੰ ਆਪਾਂ ਸੁੱਕਾ ਆਟਾ ਲਾ ਲਿਆ ਤੇ ਹੁਣ ਆਪਾਂ ਪਰੌਂਠੇ ਨੂੰ ਵੇਲ ਲਾਂਗੇ। ਪਰੌਂਠਾ ਨਾ ਹੀ ਆਪਾਂ ਮੋਟਾ ਵੇਲਾਂਗੇ ਤੇ ਨਾ ਹੀ ਆਪਾਂ ਪਤਲਾ ਵੇਲਾਂਗੇ। ਬਸ ਵਧੀਆ ਜਿਹਾ ਸਾਈਜ਼ ਹੋਵੇ ਨਾ ਪਰੌਂਠੇ ਦਾ, ਵਧੀਆ ਪੱਕ ਵੀ ਜਾਵੇ, ਉਦੋਂ ਤੱਕ ਦਾ ਆਪਾਂ ਇਹ ਪਰੌਂਠਾ ਵੇਲਾਂਗੇ। ਪਰੌਂਠਾ ਤਾਂ ਜ਼ਿਆਦਾ ਪਤਲਾ ਨਹੀਂ ਲੱਗਦਾ ਵਧੀਆ, ਕਿਉਂਕਿ ਥੋੜਾ ਜਿਹਾ ਮੋਟਾਪਨ ਹੋਊਗਾ ਤੇ ਪਰੌਂਠਾ ਸਵਾਦ ਬਣਦਾ ਹੈ।
ਕਿਹੜੇ ਪਰੌਂਠੇ ਬਣਾਏ? ਮੇਥੀ ਦੇ?
ਮੇਥੀ ਦੇ। ਆਪਣਾ ਪਰੌਂਠਾ ਨਾ ਜ਼ਿਆਦਾ ਮੋਟਾ ਰੱਖਿਆ ਤੇ ਨਾ ਹੀ ਜ਼ਿਆਦਾ ਆਪਾਂ ਪਤਲਾ ਰੱਖਿਆ। ਹੁਣ ਆਪਣਾ ਤਵਾ ਵੀ ਗਰਮ ਹੋ ਗਿਆ ਤੇ ਪਰੌਂਠੇ ਨੂੰ ਹੁਣ ਆਪਾਂ ਤਵੇ ਦੇ ਉੱਪਰ ਪਾ ਦਾਂਗੇ। ਤਵੇ ਦੇ ਉੱਪਰ ਆਪਾਂ ਕੋਈ ਘਿਓ ਨਹੀਂ ਲਾਇਆ ਗਾ, ਨਾ ਹੀ ਕੋਈ ਹਜੇ ਤੱਕ ਆਪਾਂ ਤੇਲ ਲਾਇਆ।
ਮੇਥੀ ਇੱਥੇ ਆਇਆ ਸੀ, ਮੇਥੀ ਵਾਲਾ?
ਹਾਂ, ਅੰਕਲ ਤੋਂ ਲਈ ਸੀਗੀ। ਇਹ ਕੱਲ੍ਹ ਲਈ ਸੀਗੀ ਤੇ ਅੱਜ ਸੁਬਾਹ ਫਿਰ ਮੈਂ ਧੋ ਲਈ ਸੀ, ਮੁੜ ਕੇ ਸੁੱਕਣੇ ਪਾ ਦਿੱਤੀ।
ਵਿੱਚ ਪਿਆਜ਼ ਵੀ ਪਾਇਆ।
ਹਾਂ, ਸਵਾਦ ਬਣਦੇ ਆ। ਵੈਸੇ ਤਾਂ ਆਪਾਂ ਬਿਨਾਂ ਪਿਆਜ਼ ਤੋਂ ਵੀ ਬਣਾ ਸਕਦੇ ਹਾਂ, ਵੀ ਇਕੱਲੇ ਮੇਥੀ ਦੇ ਪਾ ਕੇ ਬਣਾ ਸਕਦੇ ਹਾਂ, ਪਰ ਥੋੜ੍ਹਾ ਜਿਹਾ ਹੋਰ ਕਰਾਰੇ ਜਿਹੇ ਬਣ ਜਾਣ, ਉਹਦੇ ਕਰਕੇ ਆਪਾਂ ਤਾਂ ਪਿਆਜ਼ ਤੇ ਉਹ ਪਾਇਆ, ਥੋੜ੍ਹਾ ਅਦਰਕ ਤੇ ਲਸਣ ਪਾਇਆ ਗਾ। ਵੈਸੇ ਇਕੱਲੀ ਮੇਥੀ ਦੇ ਵੀ ਆਪਾਂ ਬਣਾ ਸਕਦੇ ਹਾਂ। ਹੁਣ ਆਪਾਂ ਦੂਜੇ ਪਰੌਂਠੇ ਵਾਸਤੇ ਵੀ ਪੇੜਾ ਕਰ ਲਿਆ ਗਾ। ਹੁਣ ਪਰੌਂਠੇ ਨੂੰ ਆਪਾਂ ਪਲਟ ਦਾਂਗੇ। ਐ ਤਰ੍ਹਾਂ ਨਾ ਦੋਨੇ ਹੱਥਾਂ ਨਾਲ ਚੌੜਾਈ 'ਚ ਕਰ ਲਈਦਾ ਹੁੰਦਾ, ਫਿਰ ਵੇਲਣਾ ਸੌਖਾ ਹੋ ਜਾਂਦਾ ਹੈਗਾ। ਹੁਣ ਆਪਾਂ ਇਹਨੂੰ ਵੇਲ ਲੈਂਦੇ ਤਾਂ ਪਹਿਲਾਂ ਆਪਣਾ ਪਰੌਂਠਾ ਵਧੀਆ ਪੱਕੀ ਜਾਂਦਾ ਹੈਗਾ।
अभी किधर गया है?
ਅਭੀ ਅਰਨ ਕੇ। ਤੇ ਹੁਣ ਆਪਾਂ ਘਿਓ ਵੀ ਆਪਾਂ ਪਰੌਂਠੇ ਦੇ ਉੱਪਰ ਲਾ ਸਕਦੇ ਹਾਂ, ਤੇਲ ਵੀ ਆਪਾਂ, ਰਿਫਾਈਂਡ ਤੇਲ ਵੀ ਆਪਾਂ ਲਾ ਸਕਦੇ ਹਾਂ। ਪਰੌਂਠੇ ਦੇ ਉੱਪਰ ਨਾ ਦੋਨੇ ਪਾਸੇ ਘਿਓ ਲਾਵਾਂਗੇ ਆਪਾਂ। ਹਾਂਜੀ, ਤਾਂ ਭੈਣੇ ਪਹਿਲੇ ਬਣਾਈ ਆ।
ਅਰੇ ਹੁਣ ਲਾਈ ਤੇ।
ਹਾਂਜੀ, ਆਪਣਾ ਪਹਿਲਾ ਪਰੌਂਠਾ ਬਣ ਕੇ ਰੈਡੀ ਆ।
ਪਹਿਲਾਂ ਕਾਲੀ ਹੋਈ ਹੈ।
ਤੇ ਆਪਣੇ ਹੁਣ ਰੱਖ ਲੈਂਦੇ ਆ ਪਲੇਟ ਦੇ ਵਿੱਚ।
ਚਲੋ ਬੋਲੋ, ਵੀਡੀਓ ਸਟਾਰਟ ਹੋ ਗਈ।
ਅਸੀਂ ਤਾਂ ਬੋਲੀ ਜਾਂਦੇ ਆ।
ਮੰਮੀ, ਮੈਨੂੰ ਪਰੌਂਠਾ ਦੇ ਦਿਓ।
ਐਂ ਕਰ, ਫਰਿੱਜ ਚੋਂ ਦਹੀਂ ਕੱਢ। ਹਾਂਜੀ ਬਈ, ਗਰਮਾ ਗਰਮ ਹੁਣ ਪਰੌਂਠੇ ਨਾ ਤੇ ਖਾ ਲਿਓ, ਮੁੜ ਕੇ ਠੰਡੇ ਹੋ ਜਾਣਗੇ। ਇੱਕ ਵਾਰੀ ਗੈਸ ਬੰਦ ਕਰਦਾਂ। ਕੇਰਾਂ ਤਾਂ ਮੈਂ ਇੱਕ ਵਾਰੀ ਇੰਨੇ ਕੁ ਬਣਾ ਲਏ ਪਰੌਂਠੇ, ਵੈਸੇ ਮੈਂ ਹੁਣ ਸਾਰੇ ਬਣਾਉਣੇ ਆ ਪਰੌਂਠੇ ਤਾਂ। ਹਾਂਜੀ, ਆਪਾਂ ਇਹ ਪਰੌਂਠੇ ਨਾ ਦਹੀਂ ਦੇ ਨਾਲ ਸਰਵ ਕਰਾਂਗੇ ਤੇ ਆਪਾਂ ਇਹਨਾਂ ਪਰੌਂਠਿਆਂ ਨੂੰ ਅਚਾਰ ਦੇ ਨਾਲ ਵੀ ਖਾ ਸਕਦੇ ਹਾਂ, ਦਹੀਂ ਦੇ ਨਾਲ ਵੀ ਖਾ ਸਕਦੇ ਹਾਂ। ਪਰੌਂਠੇ ਬਹੁਤ ਜ਼ਿਆਦਾ ਇਹ ਸਵਾਦ ਲੱਗਦੇ ਆ। ਤੇ ਹੁਣ ਅਰਪਣ ਦੱਸੂਗੀ ਪਰੌਂਠੇ ਕਿੰਨੇ ਕੁ ਸਵਾਦ ਬਣੇ ਆ।
ਪਰੌਂਠੇ ਬਹੁਤ ਟੇਸਟੀ ਬਣੇ ਆ ਤੇ ਮੈਨੂੰ ਬਹੁਤ ਪਸੰਦ ਆਏ। ਤੁਸੀਂ ਵੀ ਕਮੈਂਟਾਂ ਵਿੱਚ ਦੱਸਿਓ ਤੁਹਾਨੂੰ ਪਰੌਂਠੇ
ਆ ਹਸਾਈ ਜਾਂਦਾ ਖੜਾ ਵੇਖ ਲੈ।
ਤੁਸੀਂ ਬਣਾਇਓ ਜ਼ਰੂਰ ਘਰੇ ਤੇ ਫਿਰ ਮੈਂ ਤੁਹਾਨੂੰ ਖਾਣੀ ਤੇ ਤੁਸੀਂ ਵੀ ਫਿਰ ਆਪਦੇ ਘਰੇ ਬਣਾ ਕੇ ਖਾਇਓ।
ਪਰ ਮੈਂ ਵੀ ਤੁਹਾਨੂੰ ਦੱਸਦੀ, ਕਿਉਂਕਿ ਮੈਨੂੰ ਵੀ ਪਰੌਂਠੇ ਨੂੰ ਵੇਖ ਕੇ ਨਾ ਭੁੱਖ ਲੱਗੀ। ਸੱਚੀ ਪਰੌਂਠੇ ਤਾਂ ਬਹੁਤ ਸਵਾਦ ਬਣੇ ਆ। ਤੁਸੀਂ ਵੀ ਇਸ ਤਰੀਕੇ ਨਾਲ ਨਾ ਮੇਥੀ ਵਾਲੇ ਪਰੌਂਠੇ ਜ਼ਰੂਰ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਸਵਾਦ ਬਣਦੇ ਆ। ਤੇ ਚਾਹੇ ਤਾਂ ਤੁਸੀਂ ਦਹੀਂ ਦੇ ਨਾਲ ਖਾ ਲਿਓ ਤੇ ਚਾਹੇ ਤੁਸੀਂ ਅਚਾਰ ਦੇ ਨਾਲ ਖਾ ਲਿਓ।
ਪਾਗਲ ਹੈ।
ਪਰੌਂਠੇ ਬਹੁਤ ਜ਼ਿਆਦਾ ਸਵਾਦ ਲੱਗਦੇ ਆ ਤੇ ਬਹੁਤ ਹੀ ਆਪਾਂ ਸੌਖੇ ਤਰੀਕੇ ਨਾਲ ਇਹ ਪਰੌਂਠੇ ਬਣਾਉਣੇ ਦੱਸੇ ਆ। ਇਸ ਕਰਕੇ ਆਪਾਂ ਤੁਹਾਡੇ ਨਾਲ ਰੈਸਪੀ ਸ਼ੇਅਰ ਕੀਤੀ ਆ। ਸਾਡਾ ਵਲੌਗ ਵਧੀਆ ਲੱਗਿਆ ਹਾਂਜੀ, ਸਾਡੇ ਵਲੌਗ ਨੂੰ ਤੁਸੀਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਮਿਲਾਂਗੇ ਆਪਾਂ ਨੈਕਸਟ ਵਲੌਗ 'ਚ। Thank you.